ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, 21 ਜਨਵਰੀ ਪੋਸ ਪੁੱਤਰਦਾ ਇਕਾਦਸ਼ੀ ਦੇ ਦਿਨ ਬਣ ਰਿਹਾ ਹੈ ਦੁਰਲਭ ਸੰਜੋਗ, ਮਹਾਧਨ ਲਕਸ਼ਮੀ ਪ੍ਰਾਪਤੀ ਦਾ ਯੋਗ, ਭਾਗਯਵਾਨ ਯੋਗ ਅਤੇ ਰਾਜਯੋਗ ਦੇ ਵਿੱਚ 12 ਰਾਸ਼ੀਆਂ ਦੇ ਵਿੱਚੋਂ 3 ਰਾਸ਼ੀਆਂ ਵਾਲੇ ਹੋਣਗੇ ਕਰੋੜਪਤੀ ਮਾਲਾਮਾਲ। ਦੋਸਤੋ, ਇਹਨਾਂ ਤਿੰਨ ਰਾਸ਼ੀ ਵਾਲਿਆਂ ਦੀ ਕਿਸਮਤ ਬਦਲਣ ਵਾਲੀ ਹੈ। ਇਹ ਇਸ ਦਿਨ ਕਰੋੜਪਤੀ ਬਣਨ ਵਾਲੇ ਹਨ, ਧਨ ਦੇ ਨਾਲ ਮਾਲਾਮਾਲ ਬਣਨ ਵਾਲੇ ਹਨ ਅਤੇ ਇਹਨਾਂ ਤਿੰਨ ਰਾਸ਼ੀ ਵਾਲਿਆਂ ਦੀ ਇਸ ਦਿਨ ਲਾਟਰੀ ਲੱਗਣ ਵਾਲੀ ਹੈ। 21 ਜਨਵਰੀ 2024 ਯਾਨੀ ਕਿ ਪੋਸ ਪੁੱਤਰਦਾ ਇਕਾਦਸ਼ੀ ਵਾਲੇ ਦਿਨ। ਸੋ ਕਿਹੜੀਆਂ ਨੇ ਉਹ ਤਿੰਨ ਰਾਸ਼ੀਆਂ ਜਿਨ੍ਹਾਂ ਦੀ ਪੋਸ਼ ਪੁੱਤਰਦਾ ਇਕਾਦਸ਼ੀ ਵਾਲੇ ਦਿਨ ਅਪਾਰ ਧਨ ਅਤੇ ਸੁੱਖ ਸਮਰਿੱਧੀ ਪ੍ਰਾਪਤ ਹੋਣ ਵਾਲੀ ਹੈ? ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਉਹ ਤਿੰਨ ਰਾਸ਼ੀਆਂ ਦੇ ਬਾਰੇ ਜੋ ਕਿ ਹੁਣ ਕਰੋੜਪਤੀ ਅਤੇ ਮਾਲਾਮਾਲ ਬਣਨਗੀਆਂ। ਵੀਡੀਓ ਬਹੁਤ ਹੀ ਮਹੱਤਵਪੂਰਨ ਹੈ। ਇਹ ਤਿੰਨ ਰਾਸ਼ੀ ਵਾਲੇ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਦੇਖਣਾ। ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਨਵਰੀ ਮਹੀਨੇ 'ਚ ਪੈਣ ਵਾਲੀ ਦੂਸਰੀ ਇਕਾਦਸ਼ੀ ਨੂੰ ਪੋਸ਼ ਪੁੱਤਰਦਾ ਇਕਾਦਸ਼ੀ ਕਹਿੰਦੇ ਹਨ। ਪੋਸ਼ ਪੁੱਤਰਦਾ ਇਕਾਦਸ਼ੀ ਮੱਸਿਆ ਦੇ ਸ਼ੁਕਲ ਪਕਸ਼ ਦੀ ਇਕਾਦਸ਼ੀ ਦੀ ਤਰੀਕ ਮਨਾਈ ਜਾਂਦੀ ਹੈ। ਪੰਚਾਂਗ ਦੇ ਅਨੁਸਾਰ ਇਸ ਇਕਾਦਸ਼ੀ ਦਾ ਪਵਿੱਤਰ ਪਾਵਨ ਪਰਵ 21 ਜਨਵਰੀ ਦਿਨ ਐਤਵਾਰ ਨੂੰ ਪੈ ਰਿਹਾ ਹੈ। ਐਤਵਾਰ ਨੂੰ ਪੂਰੀ ਵਿਧੀ ਵਿਧਾਨ ਦੇ ਨਾਲ ਭਗਵਾਨ ਵਿਸ਼ਨੂੰ ਜੀ ਦੀ ਉਪਾਸਨਾ ਕੀਤੀ ਜਾਂਦੀ ਹੈ। ਸ਼੍ਰੀ ਹਰੀ ਜੀ ਨੂੰ ਪ੍ਰਸੰਨ ਕਰਨ ਦੇ ਲਈ ਇਸ ਦਿਨ ਬੜਾ ਹੀ ਖਾਸ ਅਤੇ ਮਹੱਤਵਪੂਰਨ ਮੰਨਿਆ ਗਿਆ ਹੈ ਅਤੇ ਮਾਨਤਾਵਾਂ ਦੇ ਅਨੁਸਾਰ ਪੋਸ਼ ਪੁੱਤਰਦਾ ਇਕਾਦਸ਼ੀ ਦਾ ਵਰਤ ਰੱਖਣ ਦੇ ਨਾਲ ਸੰਤਾਨ ਸੁੱਖ ਦਾ ਵਰਦਾਨ ਮਿਲਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਦਿਨ ਸ਼ਨੀਵਾਰ ਦਾ ਦਿਨ ਵੀ ਹੈ ਤੇ ਤੁਹਾਨੂੰ ਸੂਰਯ ਦੇਵ ਜੀ ਦਾ ਸਮਰਨ ਜ਼ਰੂਰ ਕਰੋ। ਦੋਸਤੋ, ਇਸ ਦਿਨ ਸਵੇਰੇ ਜਲਦੀ ਉੱਠੋ ਤੇ ਸੂਰਜ ਨਿਕਲਣ ਤੋਂ ਪਹਿਲਾਂ ਨਹਾ ਧੋ ਕੇ ਆਪਣੇ ਘਰ ਦੀ ਮੰਦਰ ਦੀ ਸਫਾਈ ਵੀ ਜ਼ਰੂਰ ਕਰੋ। ਭਗਵਾਨ ਵਿਸ਼ਨੂੰ ਜੀ ਨੂੰ ਜਲ ਅਭਿਸ਼ੇਕ ਜ਼ਰੂਰ ਕਰੋ ਅਤੇ ਇੱਕ ਲੋਟਾ ਜਲ ਭਗਵਾਨ ਸੂਰਯ ਦੇਵ ਨੂੰ ਜ਼ਰੂਰ ਚੜਾਓ ਅਤੇ ਸੂਰਯ ਦੇਵ ਜੀ ਦੇ ਮੰਤਰਾਂ ਦਾ ਵੀ ਜਾਪ ਕਰੋ। ਤੁਸੀਂ ਭਗਵਾਨ ਵਿਸ਼ਨੂੰ ਜੀ ਨੂੰ ਪੀਲਾ ਚੰਦਨ ਅਤੇ ਪੀਲੇ ਪੁਸ਼ਪ ਅਰਪਿਤ ਕਰੋ। ਘਰ ਦੇ ਮੰਦਰ ਦੇ ਵਿੱਚ ਘਿਓ ਦਾ ਦੀਵਾ ਜ਼ਰੂਰ ਜਗਾਓ। ਜੇਕਰ ਹੋ ਸਕੇ ਤਾਂ ਵਰਤ ਵੀ ਜ਼ਰੂਰ ਰੱਖੋ। ਵਰਤ ਲੈਣ ਦਾ ਸੰਕਲਪ ਕਰੋ। ਪੋਸ਼ ਪੁੱਤਰਦਾ ਇਕਾਦਸ਼ੀ ਦੇ ਵਰਤ ਦੀ ਕਥਾ ਦਾ ਪਾਠ ਵੀ ਜ਼ਰੂਰ ਕਰੋ। ਇਸ ਮੰਤਰ ਦਾ ਜਾਪ ਕਰੋ, ਓਮ ਨਮੋ ਭਗਵਤੇ ਵਾਸੁਦੇਵੇ ਨਮੇ। ਪੂਰੀ ਸ਼ਰਧਾ ਦੇ ਨਾਲ ਭਗਵਾਨ ਵਿਸ਼ਨੂੰ ਅਤੇ ਮਾਂ ਲਕਸ਼ਮੀ ਜੀ ਦੀ ਪੂਰੀ ਆਰਤੀ ਕਰੋ। ਪ੍ਰਭੂ ਜੀ ਨੂੰ ਤੁਲਸੀ ਸਹਿਤ ਭੋਗ ਲਗਾਓ ਅਤੇ ਅੰਤ ਵਿੱਚ ਆਪਣੀ ਸ਼ਮਾ ਪ੍ਰਾਰਥਨਾ ਕਰੋ। ਇਸ ਦਿਨ ਤੁਹਾਨੂੰ ਪਿੱਪਲ ਦੇ ਦਰਖਤ ਦੇ ਥੱਲੇ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਣਾ ਹੈ, ਉਹ ਵੀ ਆਟੇ ਦਾ ਬਣਿਆ ਹੋਇਆ ਚੌਮੁਖੀ ਦੀਵਾ ਹੋਣਾ ਚਾਹੀਦਾ ਹੈ। ਉਸ ਦੀਵੇ 'ਚ ਵੱਟੀ ਤੁਸੀਂ ਲਾਲ ਰੰਗ ਦੀ ਲਾਉਣੀ ਹੈ ਤੇ ਫਿਰ ਉਸ 'ਚ ਸਰ੍ਹੋਂ ਦਾ ਤੇਲ ਪਾਓ ਤੇ ਉਸ ਨੂੰ ਜਗਾ ਦਿਓ ਤੇ ਫਿਰ ਓਮ ਨਮੋ ਭਗਵਤੇ ਵਾਸੁਦੇਵੇ ਨਮੇ ਮੰਤਰ ਦਾ ਜਾਪ ਕਰੋ। ਘੱਟ ਤੋਂ ਘੱਟ 11 ਵਾਰ ਤੁਹਾਨੂੰ ਦੀਵੇ ਨੂੰ ਦਰਖਤ ਦੀਆਂ ਜੜ੍ਹਾਂ ਦੇ ਸਮਕਸ਼ ਰੱਖ ਕੇ ਪਿੱਪਲ ਦੇ ਦਰਖਤ ਦੇ ਪਾਸੇ 21 ਵਾਰ ਪਰਿਕਰਮਾ ਕਰੋ ਅਤੇ 21 ਵਾਰ ਹੀ ਮੰਤਰ ਬੋਲੋ, ਓਮ ਨਮੋ ਭਗਵਤੇ ਵਾਸੁਦੇਵੇ ਨਮੇ। ਦੋਸਤੋ, ਉਸ ਸਮੇਂ ਤੋਂ ਹੀ ਤੁਹਾਡਾ ਸਮਾਂ ਚੰਗਾ ਚੱਲਣ ਲੱਗ ਪਵੇਗਾ। ਕੋਈ ਵੀ ਵਰਦਾਨ ਮੰਗ ਲਓ, ਉਹ ਜ਼ਰੂਰ ਪੂਰਾ ਹੋਵੇਗਾ। ਪੌਸ਼ ਪੁੱਤਰਦਾ ਇਕਾਦਸ਼ੀ 'ਚ ਇਸ ਉਪਾਅ ਨੂੰ ਜ਼ਰੂਰ ਕਰੋ, ਤੁਹਾਡੇ ਜੀਵਨ 'ਚ ਸਭ ਕੁਝ ਮੰਗਲ ਹੀ ਮੰਗਲ ਹੋਵੇਗਾ। ਦੋਸਤੋ, ਗੱਲ ਕਰਦੇ ਹਾਂ ਉਹ ਖੁਸ਼ ਨਸੀਬ ਅਤੇ ਭਾਗਸ਼ਾਲੀ ਰਾਸ਼ੀਆਂ ਦੇ ਬਾਰੇ ਜੋ ਕਿ ਪੌਸ਼ ਪੁੱਤਰਦਾ ਇਕਾਦਸ਼ੀ ਵਾਲੇ ਦਿਨ ਮਾਲਾਮਾਲ ਹੋਣ ਵਾਲੀਆਂ ਹਨ। ਦੋਸਤੋ, ਅੱਜ ਦੀ ਦੁਨੀਆ 'ਚ ਮਨੁੱਖ ਲਈ ਪੈਸਾ ਬਹੁਤ ਹੀ ਜ਼ਰੂਰੀ ਚੀਜ਼ ਹੋ ਗਿਆ ਹੈ। ਬਿਨਾਂ ਪੈਸੇ ਤੋਂ ਮਨੁੱਖ ਕੁਝ ਵੀ ਨਹੀਂ ਹੈ। ਜੇਕਰ ਕਿਸੇ ਵੀ ਕੰਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤੇ ਉਸ 'ਚ ਪੈਸੇ ਦੀ ਲੋੜ ਪਹਿਲਾਂ ਪੈਂਦੀ ਹੈ। ਬਿਨਾਂ ਪੈਸੇ ਤੋਂ ਕੋਈ ਕੰਮ ਪੂਰਾ ਨਹੀਂ ਹੁੰਦਾ। ਹਰ ਵਿਅਕਤੀ ਚਾਹੁੰਦਾ ਹੈ ਕਿ ਉਸਦੇ ਜੀਵਨ 'ਚ ਪੈਸੇ ਦੀ ਕੋਈ ਵੀ ਕਮੀ ਨਾ ਹੋਵੇ, ਜਿਸ ਲਈ ਉਹ ਦਿਨ ਰਾਤ ਬਹੁਤ ਹੀ ਮਿਹਨਤ ਕਰਦਾ ਹੈ, ਜਿਸ ਨਾਲ ਉਹ ਬਹੁਤ ਸਾਰਾ ਧਨ ਪ੍ਰਾਪਤ ਕਰ ਸਕੇ। ਪਰੰਤੂ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਮਨੁੱਖ ਨੂੰ ਸਫਲਤਾ ਪ੍ਰਾਪਤ ਨਹੀਂ ਹੁੰਦੀ ਅਤੇ ਉਹ ਸੋਚਾਂ 'ਚ ਪੈ ਜਾਂਦਾ ਹੈ ਕਿ ਇੰਨੀ ਮਿਹਨਤ ਕਰਕੇ ਵੀ ਸਫਲਤਾ ਕਿਉਂ ਨਹੀਂ ਪ੍ਰਾਪਤ ਹੋਈ। ਦੋਸਤੋ, ਮਨੁੱਖ ਦੇ ਮਿਹਨਤ ਕਰਨ ਦੇ ਨਾਲ ਨਾਲ ਉਸਦੀ ਕਿਸਮਤ ਦਾ ਵੀ ਸਾਥ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਕਿਸਮਤ ਸਾਥ ਨਾ ਹੋਵੇ ਤੇ ਮਨੁੱਖ ਨੂੰ ਕਦੇ ਵੀ ਸਫਲਤਾ ਪ੍ਰਾਪਤ ਨਹੀਂ ਹੋ ਸਕਦੀ, ਤੇ ਜੇ ਕਿਸਮਤ ਸਾਥ ਦੇਵੇ ਤਾਂ ਮਨੁੱਖ ਆਪਣੀ ਇੱਛਾ ਅਨੁਸਾਰ ਹੀ ਸਫਲਤਾ ਪ੍ਰਾਪਤ ਕਰ ਸਕਦਾ ਹੈ, ਉਸ ਨੂੰ ਸੁੱਖ ਸਮਰਿੱਧੀ ਪ੍ਰਾਪਤ ਹੋਣ ਲੱਗ ਜਾਂਦੀ ਹੈ। ਹਿੰਦੂ ਧਰਮ 'ਚ ਗ੍ਰਹਿ ਸ਼ਾਸਤਰਾਂ ਅਤੇ ਰਾਸ਼ੀਆਂ ਨੂੰ ਬਹੁਤ ਹੀ ਮਹੱਤਵ ਦਿੱਤਾ ਜਾਂਦਾ ਹੈ। ਜੇਕਰ ਗ੍ਰਹਿਾਂ ਅਤੇ ਨਕਸ਼ਤਰਾਂ 'ਤੇ ਵੀ ਛੋਟਾ ਜਾਂ ਵੱਡਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ ਤਾਂ ਉਸ ਦਾ ਸਿੱਧਾ ਅਸਰ ਵਿਅਕਤੀ ਦੇ ਜੀਵਨ 'ਤੇ ਵੀ ਦੇਖਣ ਨੂੰ ਮਿਲਦਾ ਹੈ। ਕੁਝ ਲੋਕਾਂ 'ਤੇ ਇਸ ਦਾ ਚੰਗਾ ਪ੍ਰਭਾਵ ਪੈਂਦਾ ਹੈ ਤੇ ਕੁਝ ਲੋਕਾਂ 'ਤੇ ਸਮੇਂ ਦੇ ਨਾਲ ਨਾਲ ਵਿਅਕਤੀ ਦੇ ਜੀਵਨ ਦੇ ਵਿੱਚ ਉਸ ਨੂੰ ਬੜੇ ਪ੍ਰਭਾਵ ਦੇਖਣ ਨੂੰ ਮਿਲਦੇ ਹਨ। ਦੋਸਤੋ, ਇਹਨਾਂ ਖੁਸ਼ ਨਸੀਬ ਅਤੇ ਭਾਗਸ਼ਾਲੀਆਂ ਰਾਸ਼ੀਆਂ ਦੇ ਵਿੱਚੋਂ ਪਹਿਲੀ rashi ਹੈ ਕੰਨਿਆ।
ਇਸ ਸਮੇਂ ਸ਼ੁਭ ਸੰਜੋਗ ਦੇ ਨਾਲ ਮਾਂ ਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਦੀ ਕਿਰਪਾ ਦੇ ਨਾਲ ਤੁਹਾਨੂੰ ਲਾਭਦਾਇਕ ਸਥਿਤੀਆਂ ਦੇਖਣ ਨੂੰ ਮਿਲ ਸਕਦੀਆਂ ਹਨ। ਤੁਹਾਡੇ ਲਈ ਇਸ ਸਮੇਂ ਦੇ ਵਿੱਚ ਹੁਣ ਲਾਭਦਾਇਕ ਸੰਪਤੀਆਂ ਬਣੀਆਂ ਹੋਈਆਂ ਹਨ। ਤੁਹਾਡੇ ਲਈ ਧਨ ਲਾਭ ਦੇ ਚੰਗੇ ਯੋਗ ਬਣਦੇ ਦਿਖ ਰਹੇ ਹਨ। ਤੁਸੀਂ ਆਪਣੇ ਭਵਿੱਖ ਦੇ ਲਈ ਜੋ ਵੀ ਯੋਜਨਾਵਾਂ ਬਣਾ ਕੇ ਰੱਖੀਆਂ ਹਨ, ਉਹ ਸਫਲ ਹੋਣਗੀਆਂ ਅਤੇ ਉਹਨਾਂ 'ਤੇ ਅਮਲ ਕਰਨ ਦਾ ਸਮਾਂ ਵੀ ਆ ਚੁੱਕਾ ਹੈ। ਨਾਲ ਦੀ ਨਾਲ ਹੁਣ ਤੁਹਾਨੂੰ ਕਈ ਫਾਇਦੇ ਦੇਖਣ ਨੂੰ ਮਿਲਣਗੇ। ਜੋ ਲੋਕ ਨੌਕਰੀ ਵਾਲੇ ਹਨ, ਉਹਨਾਂ ਨੂੰ ਤਰੱਕੀ ਹੋਵੇਗੀ ਅਤੇ ਉੱਚ ਅਧਿਕਾਰੀਆਂ ਦਾ ਪੂਰਾ ਸਹਿਯੋਗ ਪ੍ਰਾਪਤ ਹੋਵੇਗਾ। ਨਾਲ ਹੀ ਨਾਲ ਮਾਨ ਸਨਮਾਨ ਵਧੇਗਾ। ਸਮਾਂ ਤੁਹਾਡੇ ਲਈ ਅਨੁਕੂਲ ਹੈ, ਸਮੇਂ ਦਾ ਭਰਪੂਰ ਲਾਭ ਉਠਾਓ। ਦੋਸਤੋ, ਅਗਲੀ rashi ਹੈ ਸਿੰਘ rashi. ਤੁਹਾਡੇ ਲਈ ਇਹ ਸਮਾਂ ਖੁਸ਼ੀਆਂ ਦੀ ਸੁਗਾਤ ਲੈ ਕੇ ਆਏਗਾ। ਇਹ ਸਮਾਂ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਸਿੱਧ ਹੋਣ ਵਾਲਾ ਹੈ। ਪਰਿਵਾਰ ਵਿੱਚ ਸੁੱਖ ਸ਼ਾਂਤੀ ਆਵੇਗੀ। ਤੁਹਾਡੇ ਰੁਕੇ ਹੋਏ ਕੰਮ ਹੁਣ ਜਲਦੀ ਪੂਰੇ ਹੋਣਗੇ। ਜੀਵਨ ਸਾਥੀ ਨਾਲ ਪ੍ਰੇਮ ਵਧੇਗਾ। ਸੰਤਾਨ ਵੱਲੋਂ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਭਗਵਾਨ ਵਿਸ਼ਨੂੰ ਅਤੇ ਮਾਂ ਲਕਸ਼ਮੀ ਜੀ ਦੀ ਅਪਾਰ ਕਿਰਪਾ ਤੁਹਾਡੇ ਉੱਪਰ ਬਣੀ ਰਹੇਗੀ, ਜਿਸ ਨਾਲ ਤੁਹਾਡੇ ਘਰ ਪਰਿਵਾਰ 'ਚ ਖੁਸ਼ੀਆਂ ਦਾ ਵਾਤਾਵਰਨ ਰਹੇਗਾ। ਪਰਿਵਾਰ 'ਚ ਖੁਸ਼ੀਆਂ, ਨਵੀਆਂ ਚੀਜ਼ਾਂ ਦਾ ਆਗਮਨ ਵੀ ਹੋ ਸਕਦਾ ਹੈ। ਤੁਹਾਡੇ ਘਰ 'ਚ ਸੁੱਖ ਸ਼ਾਂਤੀ ਦਾ ਵਾਤਾਵਰਨ ਰਹੇਗਾ। ਨੌਕਰੀ ਕਰਨ ਵਾਲੇ ਲੋਕਾਂ ਨੂੰ ਨੌਕਰੀ ਸੰਬੰਧੀ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਸਮਾਂ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਰਹਿਣ ਵਾਲਾ ਹੈ। ਦੋਸਤੋ, ਤੀਸਰੀ rashi ਹੈ ਕੁੰਭ rashi. ਭਗਵਾਨ ਵਿਸ਼ਨੂੰ ਜੀ ਅਤੇ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਬਹੁਤ ਹੀ ਸ਼ੁਭ ਮਹਾਯੋਗ ਦਾ ਨਿਰਮਾਣ ਹੋ ਰਿਹਾ ਹੈ। ਤੁਸੀਂ ਜਿਹੜੇ ਵੀ ਕੰਮ ਕਰਨ ਵਿੱਚ ਲੱਗੇ ਹੋਏ ਹੋ, ਉਹ ਸਫਲ ਹੋ ਜਾਣਗੇ। ਤੁਹਾਨੂੰ ਧਨ ਪ੍ਰਾਪਤੀ ਦੇ ਵੀ ਯੋਗ ਬਣ ਰਹੇ ਹਨ। ਤੁਸੀਂ ਜਲਦ ਹੀ ਨਵਾਂ ਮਕਾਨ ਜਾਂ ਵਾਹਨ ਖਰੀਦ ਸਕਦੇ ਹੋ, ਜਿਸ ਨਾਲ ਤੁਹਾਡੇ ਪਰਿਵਾਰ 'ਚ ਖੁਸ਼ੀਆਂ ਬਣੀਆਂ ਰਹਿਣਗੀਆਂ। ਤੁਹਾਡੇ ਲਈ ਸਮਾਂ ਬਹੁਤ ਹੀ ਅਨੁਕੂਲ ਹੈ, ਸਮੇਂ ਦਾ ਭਰਪੂਰ ਲਾਭ ਉਠਾਓ। ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਬਣੀ ਰਹੇਗੀ। ਘਰ ਪਰਿਵਾਰ 'ਚ ਖੁਸ਼ੀਆਂ ਆਉਣਗੀਆਂ। ਦੋਸਤੋ, ਤੀਸਰੀ rashi ਹੈ ਮੇਖ rashi. ਤੁਹਾਡੇ ਉੱਪਰ ਮਾਂ ਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਜੀ ਦੀ ਅਪਾਰ ਕਿਰਪਾ ਬਣ ਰਹੀ ਹੈ, ਜਿਸ ਕਾਰਨ ਤੁਹਾਨੂੰ ਅਤਿਅੰਤ ਭਾਰੀ ਲਾਭ ਪ੍ਰਾਪਤ ਹੋਣ ਵਾਲਾ ਹੈ, ਤਰੱਕੀ ਹੋਣ ਵਾਲੀ ਹੈ, ਵੇਤਨ ਵ੍ਰਿਧੀ ਦੇ ਯੋਗ ਬਣ ਰਹੇ ਹਨ। ਜੋ ਲੋਕ ਵਿਦੇਸ਼ ਵਿੱਚ ਜਾ ਕੇ ਨੌਕਰੀ ਕਰਨ ਦਾ ਸੁਪਨਾ ਦੇਖ ਰਹੇ ਹਨ, ਉਹ ਵੀ ਪੂਰਾ ਹੋ ਜਾਵੇਗਾ। ਜੋ ਸੰਤਾਨ ਪ੍ਰਾਪਤੀ ਦਾ ਸੁੱਖ ਚਾਹੁੰਦੇ ਹਨ, ਉਹਨਾਂ ਨੂੰ ਸੰਤਾਨ ਪ੍ਰਾਪਤ ਸੁੱਖ ਜਲਦ ਹੀ ਮਿਲ ਜਾਵੇਗਾ। ਸਮਾਂ ਪੂਰਾ ਤੁਹਾਡੇ ਪੱਖ ਦੇ ਵਿੱਚ, ਜਿਸ ਕੰਮ ਵਿੱਚ ਹੱਥ ਪਾਓਗੇ ਉਹ ਕੰਮ ਪੂਰਾ ਹੋ ਜਾਵੇਗਾ। ਇਸ ਸਮੇਂ ਦਾ ਤੁਸੀਂ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਅਗਲੀ rashi ਹੈ ਵ੍ਰਿਸ਼ਚਿਕ rashi. ਤੁਹਾਨੂੰ ਕੋਈ ਸ਼ੁਭ ਸੰਦੇਸ਼ ਮਿਲਣ ਦੇ ਯੋਗ ਬਣ ਰਹੇ ਹਨ। ਆਰਥਿਕ ਸਥਿਤੀ ਮਜ਼ਬੂਤ ਹੋਵੇਗੀ, ਰੁਕੇ ਹੋਏ ਕੰਮ ਪੂਰੇ ਹੋ ਜਾਣਗੇ। ਦੋਸਤਾਂ ਦੇ ਨਾਲ ਮੇਲ ਜੋਲ ਵਧੇਗਾ। ਤੁਹਾਨੂੰ ਪਰਿਵਾਰ ਦਾ ਪੂਰਾ ਪੂਰਾ ਸਾਥ ਪ੍ਰਾਪਤ ਹੋਣ ਵਾਲਾ ਹੈ। ਤੁਹਾਡੀ ਮਧੁਰ ਬਾਣੀ ਦੇ ਕਾਰਨ ਤੁਹਾਡੇ ਸਾਰੇ ਕੰਮ ਸਫਲਤਾਪੂਰਵਕ ਪੂਰੇ ਹੋਣਗੇ। ਭਗਵਾਨ ਵਿਸ਼ਨੂੰ, ਮਾਂ ਲਕਸ਼ਮੀ ਜੀ ਦੀ ਅਪਾਰ ਕਿਰਪਾ ਤੁਹਾਡੇ ਉੱਪਰ ਹੋਣ ਵਾਲੀ ਹੈ। ਹੁਣ ਤੁਸੀਂ ਜੋ ਵੀ ਕੰਮ ਕਰੋਗੇ ਉਸ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਸਮਾਂ ਤੁਹਾਡੇ ਲਈ ਅਨੁਕੂਲ ਹੈ, ਸਮੇਂ ਦਾ ਭਰਪੂਰ ਲਾਭ ਉਠਾਓ। ਦੋਸਤੋ, ਇਹ ਸੀ ਉਹ ਭਾਗਸ਼ਾਲੀ ਰਾਸ਼ੀਆਂ ਜਿਨ੍ਹਾਂ ਨੂੰ ਬਹੁਤ ਹੀ ਵੱਡੀ ਖੁਸ਼ਖਬਰੀ ਪ੍ਰਾਪਤ ਹੋਣ ਵਾਲੀ ਹੈ। ਜੇਕਰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।